ਨਮਸਕਾਰ ਜੀ। ਅੱਜ ਆਪਾਂ ਤੁਹਾਨੂੰ ਇੱਕ ਬਹੁਤ ਹੀ ਵਧੀਆ ਤੇ ਜਨਰਲ ਨੌਲੇਜ, ਜਿਹਨੂੰ ਬਹੁਤ ਘੱਟ ਲੋਕ ਦੱਸਦੇ ਨੇ, ਯੂਟਿਊਬਰ ਵੀ ਦੱਸਦੇ ਨੇ, ਕਿਸੇ ਨੇ ਦੱਸਣਾ ਨਹੀਂ ਤੁਹਾਨੂੰ, ਇਹੋ ਜਿਹੀ ਆਪਾਂ ਤੁਹਾਡੇ ਕੋਲ ਅੱਜ ਜਨਰਲ ਨੌਲੇਜ ਗੋਲਡ ਤੇ E T F ਦੇ ਸੰਬੰਧ 'ਚ ਲੈ ਕੇ ਆ ਰਹੇ ਹਾਂ। ਹੁਣ ਆਪ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਗੋਲਡ ਦਾ ਰੇਟ ਹਰ ਰੋਜ਼ ਵੱਧਦਾ ਹੈ। ਅੱਜ ਬਾਈ ਸਤੰਬਰ ਦੋ ਹਜ਼ਾਰ ਪੱਚੀ ਹੈ। ਅੱਜ ਐਮ ਸੀ ਐਕਸ ਤੇ ਗੋਲਡ ਦਾ ਰੇਟ ਇੱਕ ਲੱਖ ਗਿਆਰਾਂ ਹਜ਼ਾਰ ਸੱਤ ਸੌ ਦੇ ਕਰੀਬ ਚੱਲ ਰਿਹਾ। ਜੇ ਆਪਾਂ ਇਹ 'ਚ ਸਰਾਫਾ ਬਾਜ਼ਾਰ ਜਿਹੜਾ ਆਪਦਾ ਕਮਿਸ਼ਨ ਪਾਉਂਦਾ ਹੁੰਦਾ, ਫੀਸ ਪਾਉਂਦਾ ਹੁੰਦਾ, ਉਹ ਦੋ ਹਜ਼ਾਰ ਪਾਉਂਦਾ, ਤਿੰਨ ਪਾਉਂਦਾ, ਚਾਰ ਪਾਉਂਦਾ, ਤਾਂ ਇੱਕ ਪੰਦਰਾਂ ਤੋਂ ਉੱਪਰ ਚੌਵੀ ਕੈਰਟ ਦਾ ਗੋਲਡ ਅੱਜ ਮਿਲ ਰਿਹਾ ਆਪਾਂ ਨੂੰ ਬਾਜ਼ਾਰ 'ਚ। ਹੁਣ ਆਪਾਂ ਮੰਨ ਲਓ ਵੀ ਆਪਾਂ ਗੋਲਡ ਇੰਨਾ ਇਕੱਠਾ ਨਹੀਂ ਲੈ ਸਕਦੇ ਵੀ ਆਪਾਂ ਗੋਲਡ ਲੈਣਾ ਵੀ ਆਪਾਂ ਕਹਿੰਦੇ ਪੰਜ ਲੱਖ ਦਾ ਲੈ ਲਓ, ਦਸ ਲੱਖ ਦਾ ਲੈ ਲਓ, ਫਿਰ ਲੈ ਕੇ ਉਹਨੂੰ ਰੱਖਣ ਦਾ ਵੀ ਘਰੇ ਰੱਖੀਏ ਜਾਂ ਬੈਂਕ ਲੋਕਰ 'ਚ ਰੱਖੀਏ, ਟੈਨਸ਼ਨ ਤਾਂ ਹੈਗੀ ਆ ਬੰਦੇ ਨੂੰ। ਘਰੇ ਰੱਖ ਕੇ ਕਿਤੇ ਜਾ ਨਹੀਂ ਸਕਦੇ, ਬੈਂਕ ਵਾਲਿਆਂ ਨੂੰ ਪਤਾ ਹੈ ਕਈ ਵਾਰ ਕੋਈ ਲੋਕਰ ਤੋੜ ਕੇ ਲੈ ਗਿਆ ਜੀ, ਕੋਈ ਠੱਗੀ ਮਾਰ ਗਿਆ, ਕੁਛ ਹੋ ਗਿਆ। ਸਭ ਨਾਲੋਂ ਸੌਖਾ ਤੇ ਆਸਾਨ ਤਰੀਕਾ ਤੁਹਾਨੂੰ ਅੱਜ ਮੈਂ ਦੱਸਣ ਜਾ ਰਿਹਾ। ਤੁਹਾਡੇ ਕੋਲੇ ਫੋਨਪੇ ਸਰਕਾਰੀ ਹੈ, ਕੋਈ ਵੀ ਡੀਮੇਟ ਅਕਾਊਂਟ ਖੋਲ੍ਹਿਆ ਹੋਇਆ ਆਪਾਂ, ਗਰੋ ਖੋਲ੍ਹੀ ਹੈ ਕਿਸੇ ਨੇ, ਕਿਸੇ ਨੇ ਜ਼ਰੋਧਾ, ਕਿਸੇ ਨੇ ਐਂਜਲ ਵਨ, ਜਾਂ ਕੋਈ ਵੀ ਆਪਾਂ ਡੀਮੇਟ ਅਕਾਊਂਟ ਖੋਲ੍ਹ ਲਓ। ਬੜਾ ਸੌਖਾ ਤਰੀਕਾ ਖੋਲ੍ਹਣ ਦਾ। ਮੈਂ ਸੇਬੀ ਰਜਿਸਟਰ ਨਹੀਂ ਹੈਗਾ ਵੀ ਕੋਈ ਤੁਹਾਨੂੰ ਰਿਕਮੈਂਡ ਕਰਾਂ ਜਾਂ ਦੱਸਾਂ ਵੀ ਆਹ ਖੋਲ੍ਹ ਲਓ, ਇਹ ਤੁਹਾਡੀ ਆਪਦੀ ਮਰਜ਼ੀ ਹੈ ਕਿ ਤੁਸੀਂ ਕੋਈ ਵੀ ਡੀਮੇਟ ਅਕਾਊਂਟ ਖੋਲ੍ਹ ਲਓ। ਉਹ ਤੁਸੀਂ ਕੀ ਕਰਨਾ, E T F ਇੱਕ, ਉਹ E T F 'ਚ ਜਾ ਕੇ ਤੁਸੀਂ ਆਪਸ਼ਨ ਖੋਲ੍ਹੋ ਤਾਂ ਉੱਥੇ ਆ ਜਾਊ ਗੋਲਡ ਸਿਲਵਰ ਬਾਏ ਦੇ ਆਪਸ਼ਨ ਆ ਜਾਊ। ਉਹ 'ਚੋਂ ਜਿਹਦੇ ਬੰਦੇ ਕੋਲ ਘੱਟ ਪੈਸੇ ਨੇ, ਕੋਈ ਪੰਦਰਾਂ ਹਜ਼ਾਰ ਕਮਾਉਂਦਾ, ਕੋਈ ਵੀਹ ਹਜ਼ਾਰ, ਕੋਈ ਦੋ ਲੱਖ, ਜਿਵੇਂ ਜਿਵੇਂ ਕਿਸੇ ਦੀ ਹੈਸੀਅਤ ਹੈ ਉਵੇਂ ਪੈਸੇ ਕਮਾਉਂਦਾ ਉਹ। ਉਹਨੂੰ ਚਾਹੀਦਾ ਹੈ ਵੀ ਉਹ E T F 'ਚ ਆਪਾਂ ਦਾ ਗੋਲਡ ਬਾਏ ਕਰਨ ਲੱਗ ਜੇ, ਖਰੀਦਣ ਲੱਗ ਜੇ। ਕੋਈ ਪੰਜ ਸੌ ਦਾ ਖਰੀਦ ਲਓ, ਪੰਦਰਾਂ ਸੌ ਦਾ ਖਰੀਦ ਲਓ, ਪੰਜ ਹਜ਼ਾਰ ਦਾ ਖਰੀਦ ਲਓ, ਪੰਜਾਹ ਹਜ਼ਾਰ ਦਾ ਖਰੀਦ ਲਓ, ਡੇਲੀ ਖਰੀਦ ਲਓ, ਹਫ਼ਤੇ ਬਾਅਦ ਖਰੀਦ ਲਓ, ਮਹੀਨੇ ਬਾਅਦ ਖਰੀਦ ਲਓ। ਇਹ ਨੌਲੇਜ ਕਿਤੇ YouTube 'ਤੇ ਤੁਹਾਨੂੰ ਮਿਲਣੀ ਨਹੀਂ ਹੈਗੀ। ਤੁਸੀਂ ਉਹ ਰੋਜ਼ ਦੀ ਰੋਜ਼ ਬਾਏ ਕਰੀ ਜਾਓ।
ਤੁਹਾਨੂੰ ਮੁੱਲ ਲੈਣ ਦੀ ਲੋੜ ਨਹੀਂ ਕਿਤੋਂ, ਘਰੇ ਰੱਖਣ ਦੀ ਡਲੀ ਲਿਆ ਕੇ ਲੋੜ ਨਹੀਂ। ਜਦੋਂ ਮਰਜ਼ੀ ਉਹਨੂੰ ਅਸ ਆਪਾਂ ਆਪਾਂ ਸੈੱਲ ਕਰੋ, ਜਿੰਨੇ ਪੈਸੇ ਨੇ ਤੁਹਾਡੇ ਅਕਾਊਂਟ 'ਚ ਆ ਜਾਣਗੇ। ਇਸ ਕਰਕੇ ਸਾਨੂੰ ਗੋਲਡ ਲੈਣ ਦੀ ਕੋਈ ਲੋੜ ਨਹੀਂ, ਸਾਨੂੰ ਗੋਲਡ E T F ਰਾਹੀਂ ਬਾਏ ਕਰ ਲਓ। ਸਭ ਨੂੰ ਵਧੀਆ, ਸਭ ਨੂੰ ਸਸਤਾ, ਸੌਖਾ ਤਰੀਕਾ ਹੈ। ਇਹਨੂੰ ਬਾਹਲੇ ਪੜ੍ਹੇ ਲਿਖਣ ਦੀ ਲੋੜ ਨਹੀਂ ਆਪਾਂ ਨੂੰ ਵੀ ਵੀ ਇਹ ਤਾਂ ਬੰਦਾ ਇੰਟੈਲੀਜੈਂਟ ਚਾਹੀਦਾ ਜੀ, ਇਹ ਤਾਂ ਬਾਹਲਾ ਪੜ੍ਹਿਆ ਲਿਖਿਆ ਚਾਹੀਦਾ, ਕੋਈ ਲੋੜ ਨਹੀਂ ਸਾਨੂੰ। ਸਿੰਪਲ ਜਿਹਾ ਫੰਡਾ ਇਹ। ਤੁਸੀਂ ਲੱਖਾਂ ਕਰੋੜਾਂ ਰੁਪਈਆ ਗੋਲਡ 'ਚ ਇਕੱਠਾ ਕਰ ਸਕਦੇ ਹੋ। ਪੰਜ ਸੌ, ਹਜ਼ਾਰ, ਦੋ ਹਜ਼ਾਰ, ਜਦੋਂ ਵੀ ਤੁਹਾਡੇ ਕੋਲ ਅਕਾਊਂਟ 'ਚ ਪੈਸਾ ਪਿਆ, ਆਪਦਾ E T F ਰਾਹੀਂ ਗੋਲਡ ਖਰੀਦ ਲਓ। ਗੋਲਡ ਛੇ ਹਜ਼ਾਰ ਡਾਲਰ ਤੱਕ ਜਾਊਗਾ। ਅੱਵਲ ਤਾਂ ਇਸ ਦੀਵਾਲੀ ਦੇ ਤੁਹਾਨੂੰ ਡੇਢ ਲੱਖ ਦੇ ਲਵੇ ਲਾਉਣੇ ਮਿਲ ਜਾਊਗਾ, ਵੀ ਡੇਢ ਲੱਖ ਡਾਲਰ ਹੋ ਗਏ, ਡੇਢ ਲੱਖ ਰੁਪਈਏ ਦਾ ਗੋਲਡ ਹੋ ਗਿਆ ਜੀ। ਦਸ ਰੱਤੀ ਦਾ ਇੱਕ ਤੋਲਾ ਕਹਿੰਦੇ ਨੇ ਆਪਾਂ। ਇਸ ਲਈ ਸਾਨੂੰ ਚਾਹੀਦਾ ਵੀ E T F ਰਾਹੀਂ ਅਸੀਂ ਗੋਲਡ ਖਰੀਦਣਾ ਸ਼ੁਰੂ ਕਰੀਏ। ਇੱਕ ਹੋਰ ਤੁਹਾਨੂੰ ਮੈਂ ਗਹਿਣੇ ਬਣਾਉਣ ਦੀ ਗੱਲ ਦੱਸਦਾ। ਅਗਲਾ ਕਹਿੰਦਾ ਬਾਨਵੇਂ ਕੈਰਟ ਦੇ ਗਹਿਣੇ ਬਣਾਉਣੇ ਨੇ। ਜ਼ਰੂਰੀ ਨਹੀਂ ਹੈਗਾ ਵੀ ਅਸੀਂ ਬਾਨਵੇਂ ਕੈਰਟ ਦੇ ਬਣਾਉਣੇ ਨੇ। ਤੁਸੀਂ ਪਚਾਸੀ ਦੇ ਬਣਾ ਲਓ, ਤੁਸੀਂ ਉਹ ਥੱਲੇ ਬਣਾ ਲਓ, ਪਝੱਤਰ ਦੇ ਘੱਟ ਬਣਾ ਲਓ। ਵੀ ਆਪਾਂ ਲੋਕਾਂ ਨੂੰ ਐਂ ਥੋੜ੍ਹਾ ਦੱਸਣਾ ਵੀ ਸਾਡੇ ਰੇਟ ਦੀ ਮੋਹਰ ਲੱਗੀ ਹੈ। ਜੇ ਕਿਸੇ ਨੂੰ ਸ਼ੌਂਕ ਆ ਪਾਉਣ ਦਾ ਗੋਲਡ, ਉਹ ਆਪਦਾ ਘੱਟ ਕੈਰਟ ਦਾ ਬਣਾ ਕੇ ਪਾ ਸਕਦਾ, ਵਿਆਹ ਸ਼ਾਦੀਆਂ ਦੇ ਸਕਦਾ। ਜਿਵੇਂ ਗੋਲਡ ਇੰਨਾ ਮਹਿੰਗਾ ਆ ਗਿਆ, ਇਸ ਤਰ੍ਹਾਂ ਹੀ ਸਿਲਵਰ ਹੈ। ਸਿਲਵਰ ਤੁਹਾਨੂੰ ਇਕੱਤੀ ਤਿੰਨ ਛੱਬੀ ਤੱਕ ਦੋ ਲੱਖ ਤੋਂ ਉੱਪਰ ਤਾਂ ਮਿਲ ਹੀ ਜਾਊਗੀ। ਆਹ ਛੇ ਮਹੀਨੇ ਪਹਿਲਾਂ ਚਾਲੀ ਪੰਤਾਲੀ ਹਜ਼ਾਰ ਰੁਪਇਆ ਕਿਲੋ ਸੀ ਚਾਂਦੀ, ਹੁਣ ਦੋ ਲੱਖ ਰੁਪਏ ਤੋਂ ਉੱਪਰ ਤੁਹਾਨੂੰ ਮਿਲੂਗੀ। ਸਿਲਵਰ ਦਾ E T F ਖਰੀਦ ਲਓ, ਸੌ ਲੈ ਲਓ, ਦੋ ਸੌ ਲੈ ਲਓ, ਪੰਜ ਸੌ ਦਾ ਲੈ ਲਓ, ਹਜ਼ਾਰ ਦਾ ਡੇਲੀ ਲੈ ਲਓ, ਮਹੀਨੇ ਬਾਅਦ ਲੈ ਲਓ, ਵੀ ਲੈ ਲਓ, ਡੇਲੀ E T F ਖਰੀਦੋ ਆਪਦਾ। ਜਿਹੜਾ ਬੰਦਾ ਕਹਿੰਦਾ ਮੈਂ ਡੀਮੈਟ ਅਕਾਊਂਟ ਨਹੀਂ ਖੋਲ੍ਹ ਸਕਦਾ, ਉਹ ਫੋਨ ਪੇ ਰਾਹੀਂ ਲੈ ਲਓ ਆਪਦਾ। ਵੀ ਇਹਨੂੰ ਦੇਰ ਨਾ ਕਰੋ, ਲੇਟ ਨਾ ਹੋਵੋ, ਪਹਿਲਾਂ ਹੀ ਬਹੁਤ ਲੇਟ ਹੋ ਤੁਸੀਂ। ਸੋਨਾ ਕਿੱਥੋਂ ਚੱਲਿਆ, ਤਿੰਨ ਹਜ਼ਾਰ ਸੀ, ਤਿੰਨ ਹਜ਼ਾਰ, ਚਾਰ ਹਜ਼ਾਰ ਚੱਲਦਾ ਚੱਲਦਾ ਆਹ ਸਵਾ ਲੱਖ ਰੁਪਏ ਆ ਗਿਆ। ਇਸ ਕਰਕੇ ਸਭ ਨੂੰ ਸੌਖਾ ਤਰੀਕਾ ਸਾਨੂੰ gold E T E T F ਰਾਹੀਂ ਖਰੀਦਣ ਦਾ। ਇੱਦੋਂ ਸੌਖਾ ਤਰੀਕਾ ਹੋਰ ਕੋਈ ਨਹੀਂ ਹੈਗਾ। ਨਹੀਂ ਗੋਲਡ ਮਿਲਦਾ ਮਿਲਦਾ ਆਪਾਂ ਨਾ ਲਓ। ਇਸ ਲਈ ਮੈਂ ਸਾਰਿਆਂ ਨੂੰ ਸਲਾਹ ਦਿੰਦਾ ਆਪਦੀ ਨਿੱਜੀ ਤੌਰ 'ਤੇ ਵੀ ਵੱਧ ਤੋਂ ਵੱਧ ਤੁਸੀਂ E T F ਰਾਹੀਂ ਗੋਲਡ ਅਤੇ ਸਿਲਵਰ 'ਚ ਨਿਵੇਸ਼ ਕਰੋ। ਨਮਸਕਾਰ।